ਹਾਂਜੀ ਕਿਸਾਨ ਵੀਰੋ, ਅੱਜ ਤੁਹਾਡੇ ਵਾਸਤੇ ਆਪਾਂ ਬਾਰਾਂ ਤੇਰਾਂ ਵਹਿੜਾਂ ਤਾਜ਼ੀਆਂ ਸੂਈਆਂ ਲੈ ਕੇ ਆਏ ਆ, ਜਿਹਦੇ ਵਿੱਚ ਦੋ ਤਿੰਨ ਬੱਚੀਆਂ ਗੱਭਣ ਨੇ, ਬਾਕੀ ਸਾਰੀਆਂ ਬੱਸੀਆਂ ਤਾਜ਼ੀਆਂ ਸੂਈਆਂ ਹੋਈਆਂ ਨੇ। ਤਿੰਨ ਚਾਰ ਚਾਰ ਵਹਿੜਾਂ ਦੇ ਮਗਰ ਬੱਚੀਆਂ ਨੇ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਅੱਜ ਆਪਾਂ ਅਠਾਰਾਂ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, ਅਠਾਰਾਂ ਜੂਨ ਨੂੰ। ਸੋ ਲਾਸਟ ਤੱਕ ਵੀਡੀਓ ਤੇ ਜ਼ਰੂਰ ਬਣੇ ਰਹੋ। ਕਾਫੀ ਸਾਰੇ ਨਗ ਦਿਖਾਵਾਂਗੇ। ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਆਪਾਂ ਨੂੰ ਪਹਿਲੇ ਦੂਜੇ ਸੂਏ ਬੱਚੀਆਂ ਚਾਹੀਦੀਆਂ, ਚੰਗੀਆਂ ਬਰੀਡ ਵਾਲੀਆਂ, ਦੁੱਧ ਵੀ ਚੰਗੇ ਵਾਲੀਆਂ ਚਾਹੀਦੀਆਂ। ਸੋ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਦੁੱਧ ਦੀ ਕਪੈਸਿਟੀ ਰਹੂਗੀ ਵੀਹ ਲੀਟਰ ਤੋਂ ਲੈ ਕੇ ਚਾਲੀ ਲੀਟਰ ਤੱਕ ਦੀ ਰਹੂਗੀ। ਤੁਸੀਂ ਦੇਖ ਸਕਦੇ ਹੋ ਆ ਤਾਜ਼ੇ ਬੱਚੇ ਸੂਏ ਵੇ ਬੱਚੀਆਂ ਦੇਖ ਸਕਦੇ ਹੋ, ਬੱਚਿਆਂ ਦੇ ਨਾੜੂ ਦੇ ਨਾਲ ਨੇ। ਸੋ ਸਾਰੇ ਬੱਚੇ ਤਾਜ਼ੇ ਨੇ, ਹਫਤੇ ਦਸ ਦਿਨ ਦੇ ਵਿਚਾਲੇ ਦੀਆਂ ਸਾਰੀਆਂ ਗਾਵਾਂ ਸੂਈਆਂ ਹੋਈਆਂ ਨੇ। ਬੱਚੇ ਆਹ ਦੇਖ ਸਕਦੇ ਹੋ ਤੁਸੀਂ, ਬਰੀਡ ਦੇ ਵਿੱਚ ਬੱਚੇ ਨੇ, ਬੱਚੇ ਨੇ ਸਾਰੇ। ਸੋ ਸਾਰੀਆਂ ਗਾਵਾਂ ਵੀ ਬਰੀਡ ਦੇ ਵਿੱਚ ਰਹਿਣਗੀਆਂ, ਤੁਸੀਂ ਦੇਖ ਸਕਦੇ ਹੋ। ਪਹਿਲਾ ਦੂਜਾ ਸੂਆ ਗਾਵਾਂ ਮਿਲਣਗੀਆਂ। ਲਾਸਟ ਤੱਕ ਵੀਡੀਓ ਦੇ ਬਣੇ ਰਹੋ। ਅੱਜ ਆਪਾਂ ਅਠਾਰਾਂ ਜੂਨ ਨੂੰ ਆਪਣੇ ਫਾਰਮ ਤੋਂ ਵੀਡੀਓ ਬਣਾ ਰਹੇ ਹਾਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਸੋ ਲਾਸਟ ਤੱਕ ਵੀਡੀਓ ਤੇ ਬਣੇ ਰਹੋ, ਕੱਲੇ ਕੱਲੇ ਨਗ ਦੀ ਡਿਟੇਲ ਦੇਵਾਂਗੇ। ਇਧਰੋਂ ਇੱਕ ਨੰਬਰ ਤੋਂ ਸਟਾਰਟ ਕਰਾਂਗੇ। ਸੋ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਵੀ ਸਕਦੇ ਹੋ ਤੇ ਪਸ਼ੂ ਵੇਚ ਵੀ ਸਕਦੇ ਹੋ। ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ। ਪਿੰਡ ਆਪਣਾ ਕਲਾਲਾ ਗਾ, ਨੇੜੇ ਮਹਿਲ ਕਲਾਂ, ਸਹਿਜੜਾ, ਚੌਹਾਨਕੇ, ਰੈਸਰ, ਚੰਨਣਵਾਲ, ਇਹਨਾਂ ਪਿੰਡਾਂ ਦੇ ਕੋਲੇ ਆਪਣਾ ਪਿੰਡ ਆ ਜਾਂਦਾ ਕਲਾਲਾ। ਸੋ ਲਾਸਟ ਤੱਕ ਵੀਡੀਓ ਦੇਖਿਓ। ਨਗ ਤੁਸੀਂ ਦੇਖ ਸਕਦੇ ਹੋ ਸਾਰੇ ਬਰੀਡ ਦੇ ਵਿੱਚ ਨੇ, ਸਾਰੀਆਂ ਫੁੱਲ ਹਾਈਟ ਲੈਂਥ ਵਾਲੀਆਂ ਬੱਚੀਆਂ ਨੇ। ਵੀਹ ਲੀਟਰ ਤੋਂ ਲੈ ਕੇ ਚਾਲੀ ਲੀਟਰ ਤੱਕ ਤੁਹਾਨੂੰ ਤਿਆਰ ਦੁੱਧ ਮਿਲੂਗਾ। ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਇੱਕ ਨੰਬਰ ਤੋਂ ਸਟਾਰਟ ਕਰਦੇ ਹਾਂ ਆਪਾਂ। ਇਹ ਆਪਣੇ ਘਰੇ ਰੱਖੀ ਹੋਈ ਹੈ ਬੱਚੀ, ਇਹ ਤੋਂ ਸਟਾਰਟ ਕਰਦੇ ਹਾਂ। ਪਹਿਲਾ ਸੂਆ, ਦੋ ਦੰਦ ਬੱਚੀ, ਤੋਰ ਪੁੱਤ ਬਾਹਰ। ਸੋ ਨਗੀਨਾ ਹੀ ਤੋਰਤਾ ਆਪਾਂ। ਤੇਈ ਚੌਵੀ ਕਿਲੋ ਬੋਲੇ ਤੋਂ ਇਹ ਖਾਲੀ ਹੋਈ ਆ ਹੁਣ, ਦੋ ਦੰਦ ਬੱਚੀ ਆ। ਪਹਿਲਾਂ ਦੰਦ ਚੈੱਕ ਕਰਾ ਦੇ ਪੁੱਤ। ਦੋ ਦੰਦ ਬੱਚੀ ਆ, ਤੇਈ ਚੌਵੀ ਕਿਲੋ ਬੋਲੇ ਤੋਂ ਖਾਲੀ ਹੋਈ ਆ। ਕੋਈ ਮੇਰਾ ਵੀਰ ਹੁਣ ਦੋ ਟਾਈਮ ਆ ਦੇਖੋ, ਖੀਰੀ ਤੋਂ ਹਜੇ ਦੋ ਦੰਦ ਹੋਈ ਆ, ਕਹਿਣ ਦੀਆਂ ਗੱਲਾਂ ਨਹੀਂ, ਸਕਰੀਨਸ਼ਾਟ ਲੈ ਲਿਓ। ਹਜੇ ਖੀਰੀ ਤੋਂ ਦੁੱਗੇ ਦੇ ਦੰਦ ਕੱਢੇ ਨੇ ਹਜੇ। ਓਕੇ, ਤੋਰ ਦੇ। ਸੋ ਦੁੱਧ ਇਹਨੇ ਬੱਚੀ ਨੇ ਚੰਗੀ ਸੇਵਾ ਦੇ ਨਾਲ ਅਠਾਈ ਤੀਹ ਕਿਲੋ ਖੁੱਲਾ ਦੁੱਧ ਦੇਣਾਗਾ। ਹਾਈਟ ਲੈਂਥ ਦੇਖੋ, ਉੱਥੋਂ ਬੱਚੀ ਦੀ ਬਰੀਡ ਦੇਖੋ, ਮਗਰ ਇਹਦੇ ਮੇਲ ਕਾਫ ਆ। ਸੋ ਕੱਲੇ ਕੱਲੇ ਨਗ ਦੀ ਡਿਟੇਲ ਦੇਵਾਂਗੇ। ਨੰਬਰ ਵਾਈਜ਼ ਤੁਸੀਂ ਸਕਰੀਨਸ਼ਾਟ ਲੈ ਕੇ ਵੀਡੀਓ ਮੰਗਾ ਸਕਦੇ ਹੋ WhatsApp ਤੇ। ਸੋ ਦੇਖੋ ਸਾਰਾ ਫਾਰਮ ਆ ਜਿਹੜਾ ਗਾਈਆਂ ਦੇ ਨਾਲ ਭਰਿਆ ਹੋਇਆ। ਬਾਹਲੇ ਵੀਰਾਂ ਦੀ ਫੋਨ ਆਉਂਦਾ ਸੀ ਵੀ ਆਪਾਂ ਨੂੰ ਬਰੀਡ ਦੇ ਵਿੱਚ ਬੱਚੀਆਂ ਚਾਹੀਦੀਆਂ, ਦੰਦਾਂ ਦੇ ਵਿੱਚ ਤਾਜ਼ੀਆਂ ਸੂਈਆਂ ਸਵਾਈਆਂ। ਸੋ ਤਿਆਰ ਦੁੱਧ ਵਾਲੀਆਂ ਬੱਚੀਆਂ ਮਿਲਣਗੀਆਂ। ਦੇਖੋ ਬੁਲਬੁਲ ਦਾ ਬੱਚਾ ਹੀ ਤੋਰਤਾ ਆਪਾਂ ਪਹਿਲੇ ਨੰਬਰ ਤੇ। ਦੋ ਦੰਦ ਬੱਚੀ ਹੋਈ ਆ, ਤੇਈ ਚੌਵੀ ਕਿਲੋ ਬੋਲੇ ਤੋਂ ਖਾਲੀ ਆ। ਹਾਈਟ ਲੈਂਥ ਬਾਡੀ weight ਦੇਖੋ, ਰੇੜੇ ਬੰਨੀ ਲੈ ਜਾ ਉਧਰ, ਰੇੜੇ ਬੰਨੀ। ਸੋ ਦੇਖੋ ਇੱਥੋਂ ਚੈੱਕ ਕਰੋ ਹਵਾਨਾ, ਲੈ ਚੱਲ ਅੰਦਰ ਲੈ ਚੱਲ ਪੁੱਤ। ਸੋ ਹਾਈਟ ਲੈਂਥ ਦੇਖੋ, ਬਰੀਡ ਦੇਖੋ, ਦੋ ਦੰਦ ਆ, ਤੇਈ ਚੌਵੀ ਕਿਲੋ ਬੋਲੇ ਤੋਂ ਖਾਲੀ ਆ।
ਮਗਰ ਆ ਗਿਆ ਮੇਲ ਕਾਫ। ਸੋ ਹਵਾਨਾ ਸ਼ਾਮ ਦਾ ਟਾਈਮ ਨੂੰ ਆਪਾਂ ਮੰਨ ਕੇ ਚਲੋ ਸਾਢੇ ਚਾਰ ਵਜੇ ਦਾ ਟਾਈਮ ਆਪਣਾ ਵੀਡੀਓ ਬਣਾਉਣ ਦਾ, ਆਪਾਂ ਇਹ ਪੰਜ ਵਜੇ ਤੱਕ ਵੀਡੀਓ ਅਪਲੋਡ ਕਰ ਦਾਂਗੇ। ਸੋ ਇੱਥੋਂ ਤੁਸੀਂ ਇਹਦੀ ਹਾਈਟ ਲੈਂਥ ਤੇ ਹਵਾਨਾ ਚੈੱਕ ਕਰ ਸਕਦੇ ਹੋ। ਸਟਰੇਟ ਮਤਲਬ ਉੱਪਰੋਂ ਸਟਰੇਟ ਆ ਬੱਚੀ, height length full body weight ਆ, ਦੂਰੇ ਬੰਦੀ ਬੱਚੀ ਆ, ਪਹਿਲਣ ਬੱਚੀ, ਦੋ ਦੰਦ ਆਪਾਂ ਦਿਖਾਤੀ ਪਹਿਲੇ ਨੰਬਰ ਤੇ। ਸੋ ਦੋ ਨੰਬਰ ਵਾਲੀ ਬੱਚੀ ਇਹ ਪਰਸੋਂ ਦੀ ਸੂਈ ਹੋਈ ਆ, ਸਟਾਰਟਿੰਗ ਬੋਲਾ ਬਾਈ ਲੀਟਰ ਆ, ਬਾਈ ਤੇਈ ਲੀਟਰ ਬੋਲਾ ਖਾਲੀ ਹੋ ਗਈ ਬੋਲੇ ਤੋਂ, ਇਹ ਪਰਸੋਂ ਸੂਈ ਆ। ਤੋਰ ਦੇ ਪੁੱਤ ਬਾਹਰ। ਥਣ ਹੱਥੀ ਚਵਾਈ ਵਾਲਾ, ਬੋਲੇ ਵੀਰਾਂ ਦਾ ਫੋਨ ਆਉਂਦਾ ਵੀ ਹੱਥੀ ਚਵਾਈ ਵਾਲੀ, ਕੱਲਾ ਕੱਲਾ ਨਿਖੜਵਾ ਥਣ ਆ, ਕੋਈ ਖੋਟ ਸਾਂਗ ਨਹੀਂ। ਹੱਥੀ ਚਵਾਈ ਵਾਲੀ ਪੱਚੀ ਛੱਬੀ ਕਿਲੋ ਵਾਲੀ ਗਾਂ ਲੈਣੀ ਆ ਤਾਂ ਇਹਨੇ ਚੌਵੀ ਪੱਚੀ ਕਿਲੋ ਪਲੂਣ ਦਾ ਦੁੱਧ ਦਿੱਤਾ ਹੋਇਆ। ਦੂਜਾ ਸੂਆ ਪਰਸੋਂ ਸੂਈ ਆ, ਮੰਨ ਕੇ ਚੱਲੋ ਹੁਣ ਬਾਈ ਤੇਈ ਕਿਲੋ ਬੋਲੇ ਤੋਂ ਖਾਲੀ ਆ। ਇਹ ਦੋ ਨੰਬਰ ਤੇ ਬੱਚੀ ਆ ਗਈ। ਨਾੜ ਨੂੜ ਦੇਖੋ ਤੁਸੀਂ, ਮਿਲਕ ਵੇਨ। ਸੋ ਬਹਿੜਾਂ ਆਪਾਂ ਸਾਰੀਆਂ ਤੋਰ ਕੇ ਦਿਖਾਵਾਂਗੇ, ਕਿਉਂਕਿ ਤੋਰ ਕੇ ਪਸ਼ੂ ਫਿਰ ਨਿਗਾਹ 'ਚ ਆ ਜਾਂਦਾ ਹੈਗਾ। ਕੋਈ ਵੀਰ ਕਈ ਵਾਰੀ ਆਨਲਾਈਨ ਵੀ ਮੰਗਾਉਂਦੇ ਨੇ, ਤਾਂ ਤੁਸੀਂ WhatsApp ਤੇ ਵੀ ਦੇਖੋ। ਬਰੀਡ ਦੇ ਵਿੱਚ ਬੱਚੀ ਹੈ, ਜ਼ਿਆਦਾਤਰ ਸਾਰੀਆਂ ਗਾਵਾਂ ਅੱਜ ਬਰੀਡ 'ਚ ਰਹਿਣਗੀਆਂ। ਥਣ ਦੇਖੋ ਕੱਲਾ ਕੱਲਾ ਨਿਖੜਵਾ, ਰੇੜੇ ਬੰਨੀ ਨੂੰ ਲੈ ਜੀ ਗਾਹਾਂ ਗਾਹਾਂ ਤੋਂ ਮੋੜ ਕੇ ਲੰਬੀ। ਸੋ ਦੇਖੋ ਹਵਾਨੇ ਤੇ ਨਾੜਾਂ ਦੂਰੋਂ ਦਿਖਾਈ ਦਿੰਦੀਆਂ ਨੇ। ਦੂਜਾ ਸੂਆ ਸੂਈ ਆ, ਦੇਖੋ ਹਵਾਨਾ ਬਾਈ ਤੇਈ ਕਿਲੋ ਬੋਲੇ ਤੋਂ ਖਾਲੀ ਹੋਈ ਆ। ਸੋ ਕਿਸੇ ਮੇਰੇ ਵੀਰ ਨੇ ਕੋਈ ਪਸ਼ੂ ਆਨਲਾਈਨ ਵੀ ਮੰਗਾਉਣਾਗਾ ਤਾਂ ਥਣ ਹਵਾਨੇ ਦੀ ਆਪਾਂ ਚੈੱਕ ਕਰਕੇ ਭੇਜਾਂਗੇ। ਸੋ ਦੇਖੋ ਇਹ ਦੋ ਨੰਬਰ ਤੇ ਬੱਚੀ ਆ ਗਈ, ਦੂਜਾ ਸੂਆ। ਅੱਗੇ ਤਿੰਨ ਨੰਬਰ ਤੇ ਬੱਚੀ, ਇਹ ਤਾਜੀ ਸੂਈ ਹੋਈ ਆ, ਅਠਾਰਾਂ ਉੱਨੀ ਕਿਲੋ ਇਹਦੇ ਥੱਲੇ ਹੁਣ ਮੰਨ ਲਾ ਦੁੱਧ ਰੈਡੀ ਆ। ਇਹ ਵੀ ਦੋ ਦੰਦ ਬੱਚੀ ਆ। ਸੋ ਦੇਖੋ ਜਿਹੜੇ ਆਪਾਂ ਦੰਦ ਕਹਿੰਦੇ ਕਹਿਣ ਦੀਆਂ ਗੱਲਾਂ ਨਹੀਂ, ਦੇਖੋ ਓਰੀਜਨਲ ਦੋ ਦੰਦ ਆ ਬੱਚੀ, ਹਜੇ ਅੱਗੇ ਦੰਦ ਤੋੜਿਆ ਨਹੀਂ ਕੋਈ। ਓਕੇ ਛੱਡ ਦੇ। ਅਠਾਰਾਂ ਉੱਨੀ ਕਿਲੋ ਦੁੱਧ ਤਿਆਰ ਆ, ਪਹਿਲਾ ਸੂਆ ਸੂਈ ਹੋਈ ਆ, ਬੱਚਾ ਇਹਦਾ ਹੈ ਨਹੀਂਗਾ, ਬਿਨਾਂ ਬੱਚੇ ਤੋਂ ਆ। ਸੂਈ ਨੂੰ ਇਹਨੂੰ ਅੱਜ ਮੰਨ ਕੇ ਚੱਲੋ ਵੀ ਪੰਦਰਾਂ ਤੋਂ ਵੀਹ ਦਿਨ ਹੋ ਗਏ, ਅਠਾਰਾਂ ਉੱਨੀ ਕਿਲੋ ਦੁੱਧ ਤਿਆਰ ਆ। ਸੋ ਅੱਗੇ ਆ ਗਈ ਆਪਣੀ ਚਾਰ ਨੰਬਰ ਤੇ, ਆਹ ਤੋਰ ਬੱਚੀ ਬਾਹਰ। ਚਾਰ ਨੰਬਰ ਤੇ ਬੱਚੀ, ਮਗਰ ਬੱਚੀ ਹੈ ਇਹਦੇ। ਥਣ ਪਹਿਲਾਂ ਚੈੱਕ ਕਰ ਲਓ ਤੁਸੀਂ, ਕੱਲਾ ਕੱਲਾ ਨਿਖੜਵਾ, ਪਿੰਕ ਸਕਿਨ ਦੇ ਵਿੱਚ ਆ ਗਈ ਇਹ। ਪੱਚੀ ਛੱਬੀ ਕਿਲੋ ਦੁੱਧ ਪਾਇਆ ਇਹਨੇ ਪਲੂਣ ਨੇ, ਦੂਜਾ ਸੂਆ ਸੂਈ ਆ, ਚਾਰ ਨੰਬਰ ਤੇ ਆ ਗਈ, ਮਗਰ ਵੱਛੀ ਆ। ਹੁਣ ਇਹਦੇ ਥੱਲੇ ਮੰਨ ਕੇ ਚੱਲੋ ਤੁਸੀਂ ਤੇਈ ਚੌਵੀ ਕਿਲੋ, ਕੋਈ ਮੇਰਾ ਵੀਰ ਦੋ ਟਾਈਮ ਕੰਡਾ ਲਾ ਕੇ ਲਿਜਾ ਸਕਦਾ ਹੈਗਾ, ਤੇਈ ਚੌਵੀ ਕਿਲੋ। ਮਗਰ ਇਹਦੇ ਬੱਚੀ ਆ ਗਈ, ਸੂਈ ਨੂੰ ਇਹਨੂੰ ਅੱਜ ਮੰਨ ਕੇ ਚੱਲੋ ਛੇਵਾਂ ਸੱਤਵਾਂ ਦਿਨ ਹੋ ਗਿਆ। ਸੋ ਦੇਖੋ ਹਾਈਟ ਲੈਂਥ ਬਰੀਡ ਬਿਊਟੀ ਇੱਥੋਂ ਚੈੱਕ ਕਰੋ ਤੁਸੀਂ, ਹਵਾਨੇ ਤੇ ਨਾੜਾਂ ਜਿਹੜੀਆਂ ਦੂਰੋਂ ਦਿਖਾਈ ਦਿੰਦੀਆਂ ਨੇ, ਇੱਥੋਂ ਚੈੱਕ ਕਰੋ। ਲੈ ਚੱਲ ਅੰਦਰ ਪੁੱਤ। ਸੋ ਦੇਖੋ ਤੋ ਆਹ ਬੱਚੀ ਹੈ ਇਹਦੀ, ਆਹ ਦੇਖ ਸਕਦੇ ਤੁਸੀਂ, ਆਹ ਬੱਚੀ ਆ, ਇਹ ਮਗਰ ਬੱਚੀ ਹੈ ਇਹਦੇ। ਸੋ ਦੇਖੋ ਜਿਵੇਂ ਆਪਾਂ ਕਹਿੰਦੇ ਵੀ ਦੁਪਹਿਰ ਖਿੜੀ ਵਾਂਗੂ ਖਿੜੀ ਫਿਰਦੀ ਆ। ਸਾਢੇ ਕੁ ਚਾਰ ਵਜੇ ਦਾ ਵੀਡੀਓ ਬਣਾਉਣ ਦਾ ਟਾਈਮ ਆ, ਸ਼ਾਮ ਨੂੰ ਇਹਨੇ ਹਵਾਨਾ ਹੋਰ ਭਰ ਲੈਣਾ। ਤੁਹਾਨੂੰ ਮਿਲਕਿੰਗ ਜਿੰਨਾ ਆਪਾਂ ਕਹਿੰਦਾ ਦੋ ਟਾਈਮ ਮਿਲਕਿੰਗ ਕਰਕੇ ਲਿਜਾ ਸਕਦੇ ਹੋ। ਫੁੱਲ ਬਰੀਡ ਦੇ ਵਿੱਚ ਬੱਚੀ ਆ ਗਈ, ਚਾਰ ਨੰਬਰ ਤੇ ਬੱਚੀ ਆ ਗਈ, ਮਗਰ ਬੱਚੀ ਹੈ ਇਹਦੇ।
ਸੋ ਅੱਗੇ ਪੰਜ ਨੰਬਰ ਤੇ ਇਹਦੇ ਮਗਰ ਵੱਛਾ ਗਾ। ਥਣ ਹਵਾਨੇ ਦੀ ਇਹ ਵੀ ਸੋਹਣੀ, ਹੱਥੀ ਚੁਆਈ ਵਾਲਾ ਸੋਹਣਾ ਥਣ ਆ। ਚੋ ਚਾਹੇ ਤੁਸੀਂ ਮਸ਼ੀਨ ਤੇ ਲਿਓ, ਕਿਉਂਕਿ ਫਾਰਮ ਦੀ ਵੱਛੀ ਆ। ਇਹ ਖੋਲ ਕੇ ਦਿਖਾ ਪੁੱਤ। ਸੋ ਇੱਥੋਂ ਇਹਦੀ ਹਾਈਟ ਲੈਂਥ ਚੈੱਕ ਕਰ ਲਿਓ ਵੱਛੀ ਦੀ। ਪੰਜ ਨੰਬਰ ਤੇ ਆ ਗਈ। ਕਿਸੇ ਮੇਰੇ ਵੀਰ ਨੇ ਚਾਰ ਤੇ ਪੰਜ ਨੰਬਰ ਜੋੜਾ ਪਾਉਣਾ ਹੋਇਆ, ਆਪਾਂ ਫੁੱਲ ਮਾਨਤਾਨ ਕਰਾਂਗੇ। ਦੋਨੇ ਹੀ ਵੱਛੀਆਂ ਮੰਨ ਕੇ ਚਲੋ ਵੀ ਪੱਚੀ ਤੋਂ ਤੀਹ ਕਿਲੋ ਵਾਲੀਆਂ ਵੱਛੀਆਂ ਨੇ ਦੋਨੇ ਹੀ। ਚਾਰ ਤੇ ਪੰਜ ਨੰਬਰ ਕਿਸੇ ਨੇ ਜੋੜਾ ਪਾਉਣਾ ਹੋਇਆ, ਦੇਖੋ ਘੁਮਾ ਲਿਆ ਪੁੱਤ, ਘੁਮਾ ਲਿਆ ਇੱਧਰ। ਇਹਦੇ ਥੱਲੇ ਮੰਨ ਕੇ ਚੱਲੋ ਵੀ ਹੁਣ ਜਿਹੜਾ ਹੈਗਾ ਪੱਚੀ ਚੌਵੀ ਪੱਚੀ ਲੀਟਰ ਮਿਣ ਕੇ ਲਿਆ ਸਕਦੇ ਹੋ, ਹੋਊ ਪਲੱਸ। ਹਫਤਾ ਇਹਨੂੰ ਸੂਈ ਨੂੰ ਹੋ ਗਿਆ, ਚੌਵੀ ਪੱਚੀ ਲੀਟਰ ਦੋ ਟਾਈਮ ਚਵਾਈ ਕਰਕੇ ਲਿਜਾ ਸਕਦੇ ਹੋ। ਮਗਰ ਇਹਦੇ ਮੇਲ ਕਾਫ ਆ, ਵੱਛਾ ਗਾ। ਜਿਹੜੀ ਰਾਜੀ ਸੰਭੀ ਆ, ਹਾਈਟ ਲੈਂਥ ਆ, ਪਲੀ ਪੁਲੀ ਵੱਛੀ ਬਹੁਤ ਆ, ਤੁਸੀਂ ਦੇਖ ਸਕਦੇ ਹੋ। ਕਿਸੇ ਮੇਰੇ ਵੀਰ ਨੇ ਇਹ ਜੋੜਾ ਪਾਉਣਾ ਹੋਇਆ, ਆਪਾਂ ਫੁੱਲ ਮਾਨਤਾਨ ਕਰ ਦਾਂਗੇ, ਕਿਉਂਕਿ ਚੰਗੀਆਂ ਵੱਛੀਆਂ ਨੇ ਪੱਚੀ ਤੋਂ ਤੀਹ ਕਿਲੋ ਵਾਲੀਆਂ। ਸੋ ਇੱਧਰਲੇ ਸੈੱਟ 'ਚ ਆਪਾਂ ਤੁਹਾਨੂੰ ਪੰਜ ਵੱਛੀਆਂ ਦਿਖਾਤੀਆਂ। ਸੋ ਅੱਗੇ ਇਹ ਛੇ ਨੰਬਰ ਤੇ ਆ ਗਈ, ਚਾਹੇ ਤੁਸੀਂ ਇੱਧਰੋਂ ਕੰਧ ਦੇ ਨਾਲੋਂ ਇਹ ਸੈੱਟ 'ਚ ਛੇ ਨੰਬਰ ਤੇ ਵੱਛੀ ਆ ਗਈ। ਇਹ ਇਹ ਪੰਜ ਮਹੀਨਿਆਂ ਦੀ ਗੱਭਣ ਆ, ਕੋਈ ਮੇਰਾ ਵੀਰ ਚੈੱਕ ਕਰਕੇ ਲਿਜਾ ਸਕਦਾ। ਫਾਰਮ 'ਚੋਂ ਵੱਛੀ ਲਈ ਸੀ, ਪੰਜ ਮਹੀਨਿਆਂ ਦੀ ਗੱਭਣ ਆ। ਇਹ ਦੂਜਾ ਸੂਆ, ਸੌਰੀ ਤੀਜਾ ਸੂਆ ਸੂੰਦੀ ਆ, ਦੂਜੇ ਸੂਏ ਚਾਲੀ ਤੋਂ ਪਲੱਸ ਤੋਂ ਦਿੱਤਾ ਹੋਇਆਗਾ। ਤੁਸੀਂ ਮੰਨ ਕੇ ਚਲੋ ਇਹਨੂੰ ਚੈੱਕ ਕਰਾ ਕੇ ਲਿਜਾ ਸਕਦੇ ਹੋ। ਪੰਜ ਮਹੀਨਿਆਂ ਦੀ ਗੱਭਣ ਆ, ਦੁੱਧੋਂ ਡਰਾਈ ਆ, ਇਹ ਬਿਲਕੁਲ ਡਰਾਈ ਆ ਹੁਣ। ਹਾਈਟ ਲੈਂਥ ਬਰੀਡ ਵੱਛੀ ਦੀ ਟੌਪ ਦੀ ਆ। ਅੱਗੇ ਆ ਗਈ ਇਹ ਸੱਤ ਨੰਬਰ ਤੇ ਆ ਗਈ। ਇਹ ਹਜੇ ਗੱਭਣ ਹੈਗੀ, ਇਹਨੇ ਦੁੱਧ ਦਿੱਤਾ ਪਹਿਲਾਂ ਅਠਾਈ ਤੀਹ ਕਿਲੋ। ਅੱਧਾ ਹਫ਼ਤਾ ਹੱਕ ਇੱਧਰ। ਸੋ ਦੇਖ ਸਕਦੇ ਹੋ ਹਵਾਨਾ ਸੋਹਣਾ ਤਿਆਰ ਕਰਦੀ ਆ, ਥਣ ਹੱਥੀ ਚੁਆਈ ਵਾਲਾ ਰਹੂ ਇਹਦਾ। ਅਠਾਈ ਤੀਹ ਲੀਟਰ ਦੁੱਧ ਦਿੱਤਾ ਇਹਨੇ, ਅਸੀਂ ਦੇ ਸਕਦੇ ਹੋ। ਥਣ ਹੱਥੀ ਚੁਆਈ ਵਾਲਾ ਗਾ, ਹਜੇ ਕੁਝ ਕੁ ਦਿਨ ਬਾਕੀ ਆ ਸੂਣ ਦੇ। ਇੱਧਰ ਨੂੰ ਹੱਕ ਪੁੱਤ ਨੂੰ। ਇਹ ਸੱਤ ਨੰਬਰ ਤੇ ਆ ਗਈ ਇੱਧਰਲੇ ਸਾਈਡ ਚੋਂ। ਸੋ ਹੱਕ ਹੱਕ ਪੁੱਤ, ਹੱਕ ਤੁਹਾਨੂੰ ਦਿਖਾ। ਸੋ ਇੱਥੋਂ ਇਹਦਾ ਹਵਾਨਾ, ਥਣ ਹਵਾਨਾ ਚੈੱਕ ਕਰ ਸਕਦੇ ਹੋ ਵੱਛੀ ਦਾ। ਅੱਗੇ ਅੱਠ ਨੰਬਰ ਵਾਲੀ ਵੱਛੀ ਹੈ, ਇਹ ਵਿਕੀ ਹੋਈ ਹੈ, ਇਹਨੇ ਜਾਣਾਗਾ। ਅੱਠ ਨੰਬਰ ਵਾਲੀ ਇਹ ਵਿਕ ਗਈ ਵੱਛੀ। ਅੱਗੇ ਨੌ ਨੰਬਰ ਤੇ ਪਹਿਲਣ ਵੱਛੀ, ਇਹਦੇ ਦੰਦ ਚੈੱਕ ਕਰਾ ਪੁੱਤ। ਪਹਿਲਣ ਵੱਛੀ ਆ, ਨੌ ਨੰਬਰ ਤੇ ਆ ਗਈ। ਸੋ ਦੇਖ ਸਕਦੇ ਹੋ ਚਾਰ ਦੰਦ ਆ, ਇਹ ਦੋ ਤੋਂ ਚਾਰ ਦੰਦ ਹੋ ਗਈ। ਪਹਿਲਾ ਸੂਆ ਵੱਛੀ, ਛੱਡ ਦੇ ਪੁੱਤ, ਛੱਡ ਦੇ। ਪਹਿਲਾ ਸੂਆ ਸੂਈ ਆ, ਤੋੜ ਕੇ ਦਿਖਾ। ਚਾਰ ਦੰਦ ਵੱਛੀ, ਪਹਿਲਾ ਸੂਆ ਸੂਰੀ ਆ। ਇਹ ਨੌ ਨੰਬਰ ਤੇ ਆ ਗਈ, ਕੁਝ ਕੁ ਦਿਨ ਬਾਕੀ ਨੇ। ਪਹਿਲਾ ਸੂਆ ਫੁੱਲ ਬਰੀਡ ਦੇ ਵਿੱਚ ਵੱਛੀ ਆ, ਚਾਰ ਦੰਦ ਆ ਮੂੰਹੋਂ। ਤੁਸੀਂ ਤੁਰਦੀ ਦੇਖੋ ਵੱਛੀ, ਹਾਈਟ ਲੈਂਥ ਫੁੱਲ ਆ। ਸੋ ਦੇਖੋ ਬਰੀਡ, ਸੋ ਦੇਖੋ ਚਾਰ ਦੰਦ ਪਹਿਲਾ ਸੂਆ ਵੱਛੀ, ਹਾਈਟ ਲੈਂਥ ਫੁੱਲ, ਫੁੱਲ ਬਰੀਡ। ਲੈਬ ਘੁਮਾ ਕੇ ਅੰਦਰ ਲਿਆ। ਸੋ ਕੁਝ ਕੁ ਦਿਨ ਸੂਣ ਚ ਬਾਕੀ ਆ। ਮਾਂ ਦਾ ਰਿਕਾਰਡ ਜਿਹੜਾ ਉਹ ਤੀਹ ਪੈਂਤੀ ਲੀਟਰ ਦਾ ਗਾ। ਇਹ ਪਹਿਲਾ ਸੂਆ ਚਾਰ ਦੰਦ ਵੱਛੀ ਸੂਰੀ ਆ, ਹਜੇ ਗੱਭਣ ਆ, ਕੁਝ ਕੁ ਦਿਨ ਸੂਣ ਨੂੰ ਲਊਗੀ। ਸੋ ਆਪਾਂ ਨੌ ਨੰਬਰ ਤੇ ਤੁਹਾਨੂੰ ਦਿਖਾ ਚੁੱਕੇ ਆ। ਸੋ ਅੱਗੇ ਦਸ ਨੰਬਰ ਤੇ ਵੱਛੀ ਸੂਈ ਹੋਈ ਆ, ਛੋਟੇ ਛੋਟੇ ਸਿੰਗ ਨੇ ਇਹਦੇ, ਫੁੱਲ ਬਰੀਡ 'ਚ ਵੱਛੀ ਆ। ਇਹਦੇ ਵੀ ਦੰਦ ਚੈੱਕ ਕਰਾ ਪੁੱਤ। ਪਹਿਲਾ ਸੂਆ ਦੋ ਦੰਦ ਵੱਛੀ ਆ, ਮਗਰ ਵੱਛੀ ਆ ਇਹਦੇ। ਸੋ ਪਹਿਲਾ ਸੂਆ ਦੋ ਦੰਦ ਵੱਛੀ ਸੂਈ ਹੋਈ ਆ, ਦਸ ਨੰਬਰ ਤੇ ਆ ਗਈ ਇਹ। ਸੋ ਮਗਰ ਆ ਵੱਛੀ ਆ, ਤੁਸੀਂ ਦੇਖ ਸਕਦੇ ਹੋ ਆਹ ਵੱਛੀ ਆ, ਇਹਦੇ ਨਾੜੂਆ ਨਾਲ ਆ ਵੱਛੀ ਦਾ। ਇਹ ਵੱਛੀ ਆ ਗਈ ਮਗਰ ਇਹਦੇ, ਇਹ ਦੰਦ ਚੈੱਕ ਕਰਾ। ਸੋ ਦੇਖ ਸਕਦੇ ਹੋ ਦੋ ਤੋਂ ਇਹ ਚਾਰ ਹੋ ਰਹੀ ਹੈ, ਇੱਕ ਦੰਦ ਕੱਢ ਲੈਣੇ, ਦੋ ਤੋਂ ਚਾਰ ਦੰਦ ਹੋ ਰਹੀ ਹੈ, ਦੇਖ ਸਕਦੇ ਹੋ।
ਛੱਡ ਦੇ ਪੁੱਤ। ਸੋ ਪਹਿਲਾ ਸੂਆ, ਮਗਰ ਵੱਛੀ ਆ। ਹੁਣ ਮੰਨ ਕੇ ਚੱਲੋ ਇਹਨੇ ਵੀਹ ਕਿਲੋ ਬੋਲੀ ਤੋਂ ਸਟਾਰਟਿੰਗ ਕਰੀ ਆ। ਅੱਜ ਸੂਈ ਨੂੰ ਉਹਨੂੰ ਚੌਥਾ ਦਿਨ ਹੋ ਗਿਆ। ਵੀਹ ਕਿਲੋ ਬੋਲੀ ਤੋਂ ਸਟਾਰਟਿੰਗ ਕਰੀ ਆ, ਬੋਲੀ ਤੋਂ ਖਾਲੀ ਆ ਬਿਲਕੁਲ। ਤੁਸੀਂ ਦੇਖ ਸਕਦੇ ਹੋ ਹਵਾਨਾ ਸੋਹਣਾ ਸ਼ਾਮ ਤੱਕ ਇਹ ਭਰ ਲੈਂਦੀ ਆ। ਬਾਕੀ ਠੰਡੀ ਸੀਲ ਫੁੱਲ ਆ, ਫੁੱਲ ਬਰੀਡ ਦੇ ਵਿੱਚ ਆ ਗਈ। ਸੋ ਦੇਖ ਸਕਦੇ ਹੋ ਵਿੱਚ ਵੀਰ ਕਹਿੰਦਾ ਵੀ ਸਿੰਗ ਨੇ ਇਹ ਉਹ ਹੋਊਗੀ, ਇਹਦਾ ਅਲੱਗ-ਅਲੱਗ ਬੰਦੇ ਦੀ ਸੋਚ ਹੁੰਦੀ ਆ, ਕੋਈ ਬੰਦਾ ਦਿਖਾ ਦਿੰਦਾ, ਕੋਈ ਨਹੀਂ ਦਿਖਾਉਂਦਾ। ਬਰੀਡ ਚੈੱਕ ਕਰਿਓ ਬੱਚੀ ਦੀ, ਦੇਖੋ ਐ ਠੰਡੀ ਸੀਲ ਆ। ਤੁਸੀਂ ਮੰਨ ਕੇ ਚਲੋ ਹੱਥੀ ਵੀ ਚੋ ਸਕਦੇ ਹੋ, ਮਸ਼ੀਨ ਤੇ ਵੀ ਚੋ ਸਕਦੇ ਹੋ। ਹਿਲਾ ਦੇ ਪੁੱਤ ਇੱਧਰ ਮਾੜੀ। ਸੋ ਇਹ ਦਸ ਨੰਬਰ ਤੇ ਆ ਗਈ ਬੱਚੀ, ਪਹਿਲਾ ਸੂਆ, ਮਗਰ ਬੱਚੀ ਆ। ਸੋ ਆ ਬੱਚੀ ਆ ਗਈ। ਅੱਗੇ ਗਿਆਰਾਂ ਨੰਬਰ ਤੇ ਬੱਚੀ ਆ, ਇਹਨੂੰ ਦਿਖਾ ਦੇ ਮਾੜਾ ਜਿਹਾ ਇੱਧਰੋਂ ਹੱਕ ਕੇ ਪੁੱਤ। ਸੋ ਇਹ ਗਿਆਰਾਂ ਨੰਬਰ ਤੇ ਬੱਚੀ ਆ, ਹੁਣ ਚਾਲੀ ਲੀਟਰ ਦੁੱਧ ਹਾਜ਼ਰ ਆ। ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾ। ਗਿਆਰਾਂ ਨੰਬਰ ਬੱਚੀ ਆ, ਚਾਲੀ ਲੀਟਰ ਦੁੱਧ ਹਾਜ਼ਰ ਆ। ਸੋ ਦੇਖ ਸਕਦੇ ਹੋ ਫੇਸ ਕੁਆਲਿਟੀ ਵਗੈਰਾ, ਬਰੀਡ ਵਗੈਰਾ ਬੱਚੀ ਦੀ। ਹੱਕ ਦੇ ਪੁੱਤ। ਸੋ ਮਗਰ ਇਹਦੇ ਆ ਬੱਚੀ ਆ ਗਈ, ਤੁਸੀਂ ਦੇਖ ਸਕਦੇ ਹੋ ਆ ਬੱਚੀ ਇਹਦੀ, ਮਗਰ ਇਹਦੇ ਬੱਚੀ ਆ ਗਈ। ਸੋ ਬਰੀਡ ਵਗੈਰਾ ਦੇਖ ਸਕਦੇ ਹੋ ਇੱਧਰੋਂ, face quality, full height, full length ਜਿਹਨੂੰ ਕਹਿੰਦੇ। ਇਹਦੀ WhatsApp ਤੇ ਤੁਸੀਂ ਵੀਡੀਓ ਮੰਗਾ ਸਕਦੇ ਹੋ ਤੋਰ ਕੇ ਵੀ, ਕਿਉਂਕਿ ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜਾਂਦੀ ਆ। ਚਾਲੀ ਲੀਟਰ ਦੁੱਧ ਹਾਜ਼ਰ ਆ। ਇਹ ਗਿਆਰਾਂ ਨੰਬਰ ਤੇ ਲਾਸਟ ਤੇ ਆ ਗਈ। ਸੋ ਇਸ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਨੂੰ। ਧੰਨਵਾਦ।